ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਦੁਨੀਆ ਦੇ ਸਭ ਤੋਂ ਠੰਡੇ ਮੁਲਕਾਂ ਦੇ ਵਿੱਚੋਂ ਇੱਕ, ਜਿਹੜਾ ਸਾਰਾ ਸਾਲ ਬਰਫ਼ ਦੇ ਨਾਲ ਢਕਿਆ ਰਹਿੰਦਾ ਹੈਗਾ, ਤੇ ਉਹਦਾ ਨਾਮ ਹੈ ਆਈਸਲੈਂਡ। ਤੇ ਆਈਸਲੈਂਡ ਜਿਹੜਾ ਦੇਸ਼ ਹੈਗਾ, ਇਹਦਾ ਨਾਮ ਹੀ ਸ਼ਾਇਦ ਇਹ ਇਸੇ ਕਰਕੇ ਪਿਆ ਹੈਗਾ ਕਿਉਂਕਿ ਵੱਡੇ ਵੱਡੇ ਬਰਫ਼ ਦੇ ਤੋਦੇ ਤੇ ਆਈਸਬਰਗ ਜਿਹਨੂੰ ਕਹਿ ਦਿੰਦੇ ਨੇ, ਜਿਹਦੇ ਨਾਲ ਟਾਈਟੈਨਿਕ ਟਕਰਾਇਆ ਸੀ ਸਮੁੰਦਰ ਦੇ ਵਿੱਚ ਤੈਰਦੇ ਹੋਏ। ਤੇ ਆਈਸਲੈਂਡ ਜਿਹੜਾ ਦੇਸ਼ ਹੈ, ਇਹ ਵੀ ਸਮੁੰਦਰ ਦੇ ਵਿੱਚ ਤੈਰਦਾ ਹੋਇਆ ਇੱਕ ਟਾਪੂ ਜਿਹਾ। ਤੇ ਅਸੀਂ ਆਉਣ ਵਾਲੇ ਚਾਰ ਪੰਜ ਦਿਨ ਆਪਣੇ ਆਈਸਲੈਂਡ 'ਚ ਲਾਉਣੇ ਆ ਤੇ ਨਾਲ ਅਸੀਂ ਘੁੰਮਾਂਗੇ ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਕਿ ਇਹ ਠੰਡਾ ਦੇਸ਼ ਕਿਹੋ ਜਿਹਾ ਹੈਗਾ। ਲੈ ਵੀ ਸਮਾਨ ਰੱਖ ਲਈਏ, ਟੈਚੀ ਇੱਕੋ ਹੀ ਲੈ ਕੇ ਚੱਲੇ ਆ, ਜ਼ਿਆਦਾ weight allowed ਨਹੀਂ ਹੈਗਾ। ਅਸੀਂ ਇਹ ਆਪਣਾ ਸਫ਼ਰ ਸ਼ੁਰੂ ਕਰ ਰਹੇ ਹਾਂ ਮਾਮਾ ਜੀ ਦੇ ਘਰ ਤੋਂ, ਇੰਗਲੈਂਡ ਸਾਊਥ ਹਾਲ ਤੋਂ, ਕਿਉਂਕਿ ਇੱਥੋਂ ਫਲਾਈਟ ਸਿੱਧੀ ਮਿਲ ਜਾਂਦੀ ਹੈ ਆਈਸਲੈਂਡ ਦੀ। ਲਓ ਜੀ, ਇਹ ਆ ਗਿਆ ਲੰਡਨ ਦਾ ਹੀਥਰੋ ਏਅਰਪੋਰਟ। ਅਸੀਂ ਜਾਣਾ ਇੱਥੇ ਟਰਮੀਨਲ ਟੂ ਤੇ ਵੀ ਨਹੀਂ ਜਾਣਾ, ਥ੍ਰੀ ਤੇ ਵੀ ਨਹੀਂ ਜਾਣਾ, ਫਾਈਵ ਤੇ ਵੀ ਨਹੀਂ ਜਾਣਾ। ਨੈਸ਼ਨਲ ਕੋਚ ਦੀ ਬੱਸ ਲੱਭਣੀ ਹੈ।
ਜਾਣਾ ਕਿੱਥੇ ਆ ਫਿਰ?
ਜਦੋਂ ਕੈਨੇਡਾ ਨੂੰ ਜਾਵਾਂਗੇ ਉਦੋਂ ਇੱਥੋਂ ਫਲਾਈਟ ਆ ਸਾਡੀ।
Okay bye.
Miss you.
ਚੰਗਾ ਸੰਦੀਪ, ਫਿਰ ਮਿਲਦੇ ਆ।
ਆਉਂਦੇ ਆ, ਜਲਦੀ ਆਉਂਦੇ ਆ। Okay bye.
ਜਿਹੜੀ ਨਾ ਸਾਡੀ ਅੱਜ ਦੀ ਫਲਾਈਟ ਹੈ ਤੇ ਇਹ ਹੈਗੀ ਹੈਗੀ ਲੰਡਨ ਦੇ ਐਸ ਟੀ ਐਨ ਏਅਰਪੋਰਟ ਤੋਂ। ਐਸ ਟੀ ਐਨ ਇੱਥੋਂ ਦੂਰ ਪੈਂਦਾ ਕੋਈ ਸੱਠ ਸੱਤਰ ਮਾਈਲ ਹੀਥਰੋ ਤੋਂ, ਤੇ ਸਟੈਨਸਟੈਡ ਏਅਰਪੋਰਟ ਕਹਿੰਦੇ ਨੇ ਸ਼ਾਇਦ ਉਹਨੂੰ। ਇਹ ਲੰਡਨ ਦਾ ਟਰਮੀਨਲ ਥ੍ਰੀ ਹੈ ਹੀਥਰੋ ਦਾ, ਤੇ ਅਸੀਂ ਇੱਥੋਂ ਬੱਸ ਲੈਣੀ ਹੈ। ਇੱਥੋਂ ਕੋਚਸ ਚੱਲਦੀਆਂ, ਨੈਸ਼ਨਲ ਕੋਚ, ਜਿਹੜੀ ਸਿੱਧੀ ਦੂਜੇ ਏਅਰਪੋਰਟ ਨੂੰ ਛੱਡ ਦਿੰਦੀ ਹੈਗੀ। ਐਸ ਟੀ ਐਨ ਏਅਰਪੋਰਟ ਤੇ ਛੱਡ ਦੂਗੀ ਸਾਨੂੰ। ਖੁਸ਼ੀ 'ਚ ਭੱਜ ਕੇ ਲਿਫਟ ਨਾ ਲੰਘ ਜੇ। ਇਹ ਜਾਊ ਖੁਸ਼ੀ ਸ਼ਾਇਦ ਸੈਂਟਰਲ ਬੱਸ Station ਨੂੰ, ਲੱਗਦਾ ਤਾਂ ਇਹੀ ਹੈ।
Heathrow X.
ਚਲੋ, ਇਹ ਆ ਗਿਆ ਜੀ ਸਾਰਾ ਬੱਸ ਸਟੇਸ਼ਨ, ਇਹੋ ਜਿਹਾ ਬੱਸ ਸਟੈਂਡ ਹੈ ਇਹ ਸਾਰਾ। ਤੇ ਇੱਥੇ ਸਾਨੂੰ ਸਕਰੀਨ 'ਚ ਲੱਭਣਾ ਪੈਣਾ ਹੁਣ ਤੇ ਬੱਸ ਸਾਡੀ ਕਿੱਥੋਂ ਜਾਣੀ ਹੈ। ਸਾਹਮਣੇ ਟਰੈਵਲ ਇਨਫੋਰਮੇਸ਼ਨ ਸੱਤ, ਸ਼ੁਕਰ ਹੈ ਛੇਤੀ ਦਿਖ ਗਿਆ। ਸੱਤ ਨੰਬਰ ਤੋਂ ਜਾਣੀ ਹੁਣ, ਛੇ ਤੋਂ ਸਤਾਰਾਂ ਗੇਟ ਇੱਧਰ ਆ ਤੇ ਅਸੀਂ ਜਾਣਾ ਜੀ ਸੱਤ ਨੰਬਰ ਗੇਟ ਤੇ। ਇਹ ਨੈਸ਼ਨਲ ਕੋਚਸ ਨੇ ਇਹਨਾਂ ਦੀਆਂ, ਸਰਕਾਰੀ ਬੱਸਾਂ ਕਹਿ ਸਕਦੇ ਹੋ, ਇਹੋ ਜਿਹੀਆਂ ਚੱਲਦੀਆਂ ਇੰਗਲੈਂਡ ਦੀਆਂ, ਜਿਹੜੀਆਂ ਇੱਕ ਤੋਂ ਦੂਜੀ ਜਗ੍ਹਾ ਛੱਡਦੀਆਂ। ਬੈਗ ਰੱਖ ਲਈਏ ਪਹਿਲਾਂ ਇਕੱਲੇ।
Done.
Okay fine, thank you.
Seat ਕੋਈ ਮਰਜ਼ੀ ਹੈ।
ਸੀਟ ਤਾਂ ਜਿਹੜੀ ਮਰਜ਼ੀ ਮਿਲ ਜੇ, ਬੈਠੋ।
ਜਹਾਜ਼ ਵਰਗੀਆਂ ਸੀਟਾਂ ਨੇ।
ਫਾਈਨਲੀ ਡੇਢ ਘੰਟੇ ਬਾਅਦ ਪਹੁੰਚ ਗਏ ਜੀ। ਬੈਗ ਲੈ ਲਈਏ ਪਹਿਲਾਂ।
ਮੀਂਹ ਦਾ ਤੇ ਲੰਡਨ ਦਾ ਤਾਂ ਮੈਨੂੰ ਕੋਈ ਪੁਰਾਣਾ ਰਿਸ਼ਤਾ ਲੱਗਦਾ, ਜਦੋਂ ਵੀ ਇੱਥੇ ਆਓ ਕਿਣਮਣ ਕਿਣਮਣ ਹੁੰਦੀ ਰਹਿੰਦੀ ਹੈ। ਹੁਣ ਵੀ ਥੋੜੀ ਥੋੜੀ ਭੂਰ ਜੀ ਡਿੱਗ ਰਹੀ ਹੈ। ਸਵੇਰੇ ਸਾਢੇ ਸੱਤ ਘਰੋਂ ਤੁਰੇ ਸੀਗੇ ਤੇ ਸਾਢੇ ਨੌ ਹੋ ਗਏ, ਦੋ ਘੰਟੇ ਲੱਗੇ ਇੱਥੇ ਪਹੁੰਚਣ ਨੂੰ ਜੀ। ਲੰਡਨ 'ਚ ਨਾ ਕੁੱਲ ਚਾਰ ਏਅਰਪੋਰਟ ਨੇ ਤੇ ਸ਼ਾਇਦ ਵੱਧ ਵੀ ਹੋ ਸਕਦੇ ਨੇ, ਪਰ ਚਾਰ ਦਾ ਤਾਂ ਮੈਨੂੰ ਪਤਾ। ਇੱਕ ਤਾਂ ਲੰਡਨ ਹੀਥਰੋ ਜਿੱਥੋਂ ਅਸੀਂ ਆਏ ਹਾਂ ਉਹਦਾ ਮੇਨ ਹੈ, ਤੇ ਇੱਕ ਐਸ ਟੀ ਐਨ ਹੋ ਗਿਆ ਸਟੈਨਸਟੈਡ, ਇੱਕ ਐਲ ਟੀ ਐਨ ਹੈ ਤੇ ਇੱਕ ਹੈਗਾ ਲੰਡਨ ਗੈਟ ਗੈਟਵਿਕ, ਤੇ ਉਹ ਵੀ ਮੇਨ ਏਅਰਪੋਰਟ ਹੈ। ਚਾਰੇ ਥਾਵਾਂ ਤੋਂ ਚਾਰੇ ਮਤਲਬ ਅਲੱਗ-ਅਲੱਗ ਦੇਸ਼ਾਂ ਨੂੰ ਫਲਾਈਟਸ ਜਾਂਦੀਆਂ ਸਾਰੀਆਂ। ਇਹ ਅਸੀਂ ਪਹੁੰਚ ਗਏ ਸਿੱਧੇ ਹੀ ਏਅਰਪੋਰਟ ਦੇ ਅੰਦਰ। ਕਨੈਕਟੀਵਿਟੀ ਇੱਥੇ ਇੰਨੀ ਵਧੀਆ ਹੁੰਦੀ ਹੈ ਕਿ ਭਾਵੇਂ ਤੁਸੀਂ ਟ੍ਰੇਨ ਸਟੇਸ਼ਨ 'ਚੋਂ ਆਉਣਾ, ਭਾਵੇਂ ਬੱਸ ਸਟੇਸ਼ਨ 'ਚੋਂ ਆਉਣਾ, ਸਿੱਧੇ ਹੀ ਅੰਦਰ। ਹੁਣ ਜੀ ਏਅਰਲਾਈਨ ਦਾ ਕਾਊਂਟਰ ਲੱਭ ਲਈਏ ਤੇ ਜਿਹੜੀ ਸਾਡੀ ਫਲਾਈਟ ਹੈ ਇਹ ਅਸੀਂ ਲਵਾਂਗੇ ਪਹਿਲੀ ਵਾਰੀ ਫਲਾਈ ਪਲੇ। ਐਤਕੀ ਜਿੰਨਾ ਯੂਰਪ ਘੁੰਮਿਆ ਨਾ ਜਾਂ ਇੰਗਲੈਂਡ ਘੁੰਮਿਆ, ਇੰਨੀਆਂ ਨਵੀਆਂ ਨਵੀਆਂ ਏਅਰਲਾਈਨ ਦੇਖੀਆਂ ਹੈਗੀਆਂ, ਇੰਨੀਆਂ ਨਵੀਆਂ ਫਲਾਈਟਸ ਦੇਖੀਆਂ। ਈਜ਼ੀ ਜੈਟ 'ਚ ਇੱਥੇ ਆ ਕੇ ਚੜ੍ਹੇ, ਰਿਆਨ ਏਅਰ ਇੱਥੇ ਆ ਕੇ ਚੜ੍ਹੇ। ਇਹ ਲੱਭ ਗਿਆ ਜੀ ਸਾਨੂੰ ਸਾਡੀ ਏਅਰਲਾਈਨ ਦਾ ਕਾਊਂਟਰ। ਦਿਖਾਉਣਾ ਤੁਹਾਨੂੰ ਕਿਹੜੀ ਹੈ, ਉਹ ਸਾਹਮਣੇ ਵਾਲੀ ਹੈ ਪਲੇ, ਫਲਾਈ ਪਲੇ ਹੈ, ਪਤਾ ਨਹੀਂ ਇਹਦਾ ਨਾਮ, ਪਤਾ ਨਹੀਂ ਪੂਰਾ ਪਲੇ ਹੈ। ਤੇ ਦੇਖਦੇ ਹਾਂ ਹੁਣ ਚੈੱਕ ਇਨ ਕਰਵਾ ਲਈਏ ਪਹਿਲਾਂ। ਜਿਹੜੀ ਸਾਡੀ ਫਲਾਈਟ ਹੈ ਨਾ ਇਹ ਹੈਗੀ ਹੈ ਲਗਭਗ ਤਿੰਨ ਘੰਟੇ ਦੀ, ਤੇ ਆਈਸਲੈਂਡ ਜਿਹੜਾ ਕੰਟਰੀ ਹੈ ਇਹ ਯੂਰਪ ਤੇ ਕੈਨੇਡਾ ਦੇ ਬਿਲਕੁਲ ਵਿਚਾਲੇ ਜੇ ਪੈਂਦਾ ਹੈਗਾ। ਤੇ ਜੇ ਕੈਨੇਡਾ ਵਾਲੇ ਪਾਸਿਓਂ ਆਈਏ ਉਧਰੋਂ ਵੀ ਮੈਨੂੰ ਲੱਗਦਾ ਚਾਰ ਜਾਂ ਪੰਜ ਘੰਟੇ ਲੱਗਦੇ ਹੋਣਗੇ, ਪੰਜ ਹੋਪ ਸੋ ਮੈਨੂੰ ਲੱਗਦਾ ਇੰਨੇ ਕੁ ਦੀ ਫਲਾਈਟ ਹੋਣੀ। ਇੰਗਲੈਂਡ ਤੋਂ ਤਿੰਨ ਘੰਟੇ ਲੱਗਦੇ ਆ, ਤੇ ਸਿਮਿਲਰ ਤੁਸੀਂ ਮੰਨੋ ਵੀ ਬਿਲਕੁਲ ਸੈਂਟਰ ਜੇ 'ਚ ਪੈਂਦਾ ਹੋਊਗਾ। ਤੇ ਬਾਕੀ ਦੇਖਦੇ ਹਾਂ, ਬੜੇ ਟਾਈਮ ਦੀ ਇੱਛਾ ਸੀ ਆਈਸਲੈਂਡ ਜਾਣ ਦੀ, ਤੇ ਇਹ ਅਸੀਂ ਇਮੀਡੀਏਟਲੀ ਪਲਾਨ ਬਣਾਇਆ, ਉਹ ਹੁਣੇ ਬਣਾਇਆ, ਕਿਉਂਕਿ ਇਹ ਹੈ ਇੱਕ ਤਾਂ ਬੈਸਟ ਟਾਈਮ ਹੈ ਹੁਣ ਆਈਸਲੈਂਡ ਨੂੰ ਘੁੰਮਣ ਦਾ, ਜਿਹੜਾ ਜੁਲਾਈ ਅਗਸਤ ਦੇ ਮਹੀਨੇ ਹੁੰਦੇ ਨੇ, ਕਿਉਂਕਿ ਫਿਰ ਉੱਥੇ ਠੰਡ ਬਹੁਤ ਜ਼ਿਆਦਾ ਹੋਣ ਲੱਗ ਜਾਂਦੀ ਹੈਗੀ। ਦੂਜਾ ਇਹ ਸੀ ਕਿ ਜਿਹੜੀਆਂ ਫਲਾਈਟਸ ਆ ਉਹ ਵੀ ਇੱਥੋਂ ਚੀਪ ਪੈਂਦੀਆਂ। ਇਹ ਤੋਂ ਬਿਨਾਂ ਜੇ ਅਸੀਂ ਇੰਡੀਆ ਤੋਂ ਆਵਾਂਗੇ, ਇੰਡੀਆ ਤੋਂ ਮਤਲਬ ਬਹੁਤ ਇੱਕ ਤਾਂ ਨਾ ਸਿੱਧੀ ਫਲਾਈਟ ਮਿਲਦੀ ਇੰਡੀਆ ਤੋਂ, ਦੂਜੀ ਚੀਪ ਵੀ ਨਹੀਂ ਮਿਲਦੀ, ਪ੍ਰਾਈਜ਼ ਬਹੁਤ ਜ਼ਿਆਦਾ ਹੁੰਦਾ। ਤੇ ਜਿਹੜੀ ਇੱਥੋਂ ਮਿਲੀ ਹੈ ਸਾਨੂੰ, ਇਹ ਸਿਰਫ ਸਾਨੂੰ ਮਿਲੀ ਹੈ ਪੱਚੀ ਹਜ਼ਾਰ ਦੀ ਇੱਕ ਜਣੇ ਦੀ, ਪੰਜਾਹ ਹਜ਼ਾਰ ਦੀਆਂ ਸਾਨੂੰ ਦੋਵਾਂ ਨੂੰ ਫਲਾਈਟਸ ਮਿਲੀਆਂ ਇਹ ਵਨ ਸਾਈਡ। ਆਉਣ ਦੀਆਂ ਹਜੇ ਕਰਾਈਆਂ ਨਹੀਂ ਹੈਗੀਆਂ, ਤੇ ਦੇਖਦੇ ਹਾਂ ਕਿੰਨੇ ਦਿਨ ਰਹਿਣਾ, ਤੇ ਮੈਂ ਹੋਪ ਸੋ ਇੱਕ ਹਫਤਾ ਪੰਜ ਸੱਤ ਦਿਨ ਲਾ ਕੇ ਆਵਾਂਗੇ। ਇਹੋ ਜਿਹਾ ਜੀ ਆਪਾਂ ਨੂੰ ਬੋਰਡਿੰਗ ਪਾਸ ਮਿਲਿਆਗਾ। ਪੁੱਛ ਪੜਤਾਲ ਅੱਜ ਵਾਹਵਾ ਹੋਈ ਯਾਰ, ਪਤਾ ਨਹੀਂ ਕੀ ਗੱਲ ਸੀਗੀ, ਪਹਿਲੀ ਵਾਰੀ ਹੋਇਆ ਇਹਨਾਂ। ਤੇ ਵੀਜ਼ੇ ਦਾ ਤੁਹਾਨੂੰ ਦੱਸ ਦਈਏ, ਜਿਹੜਾ ਵੀਜ਼ਾ ਆਈਸਲੈਂਡ ਦਾ ਇਹ ਸ਼ੈਨਿੰਗ ਸ਼ੈਨਿੰਗਨ ਜ਼ੋਨ ਦੇ ਵਿੱਚ ਹੀ ਆਉਂਦਾ ਹੈਗਾ। ਜਿਵੇਂ ਤੁਹਾਡੇ ਕੋਲੇ ਯੂਰਪ ਦਾ ਵੀਜ਼ਾ ਹੈਗਾ ਸ਼ੈਨਿੰਗਨ, ਤੇ ਉਹਦੇ ਤੇ ਤੁਸੀਂ ਆਈਸਲੈਂਡ ਵੀ ਜਾ ਸਕਦੇ ਹੋ।
ਜਿਹੜੇ ਸਤਾਈ ਅਠਾਈ ਕੰਟਰੀ ਨੇ ਉਹਨਾਂ ਦੇ ਵਿੱਚ ਹੀ ਆਉਂਦਾ। ਭੀੜ ਆ ਏਅਰਪੋਰਟ ਤੇ ਵੀ ਕਾਫੀ ਜ਼ਿਆਦਾ ਹੈ, ਮੈਨੂੰ ਲੱਗਦਾ ਕਾਫੀ ਲੋਕ ਟਰੈਵਲ ਕਰਦੇ ਇੱਥੋਂ। ਪਹਿਲਾਂ ਤਾਂ ਮੈਨੂੰ ਐਸੇ ਮੈਂ ਤਾਂ ਹੀਥਰੋ ਹੀ ਸਭ ਤੋਂ ਵੱਡਾ ਹੈ ਇੰਗਲੈਂਡ ਦਾ। ਇਹ ਮਤਲਬ ਸਾਡਾ ਚੌਥਾ ਪੰਜਵਾਂ ਏਅਰਪੋਰਟ ਹੈ। ਬਰਮਿੰਘਮ ਦਾ ਏਅਰਪੋਰਟ ਵੀ ਦੇਖ ਲਿਆ, ਲਿਵਰਪੂਲ ਦਾ ਵੀ ਦੇਖ ਲਿਆ, ਹੀਥਰੋ ਤੋਂ ਅਸੀਂ ਚੜ੍ਹੀ ਹਾਂ ਤੇ ਐਸ ਟੀ ਐਨ ਤੋਂ ਅੱਜ ਪਹਿਲੀ ਵਾਰ ਚੜ੍ਹ ਰਹੇ ਹਾਂ। ਜਿੱਦੇ ਉਤਰਾਂਗੇ ਉਹਦੇ ਟਰਾਈ ਕਰਾਂਗੇ ਉਹਦੇ ਹੋਰ ਏਅਰਪੋਰਟ ਤੇ ਉਤਰੀਏ। ਇੱਕ ਐਲ ਐਲ ਟੀ ਐਨ ਜਿਵੇਂ ਤੁਹਾਨੂੰ ਦੱਸਿਆ ਸੀ, ਉਹਦੇ ਟਰਾਈ ਕਰਾਂਗੇ ਉਹਤੇ ਉਤਰਨ ਦੀ। ਹੁਣ ਜੀ ਅੱਗੇ ਅਸੀਂ ਚੱਲੇ ਹਾਂ ਸਿਕਿਉਰਿਟੀ ਚੈੱਕ ਇਨ ਦੇ ਲਈ। ਅੱਗੇ ਸਿਕਿਉਰਿਟੀ ਹੋਣੀ ਹੈ ਤੇ ਫਿਰ ਮੇਰੇ ਖਿਆਲ 'ਚ ਪਾਸਪੋਰਟ ਤੇ ਠੱਪਾ ਵੱਜਣਾ, ਆਪਣੇ ਐਗਜ਼ਿਟ ਦੀ ਸਟੈਂਪ ਲੈਣੀ ਇੰਗਲੈਂਡ ਤੋਂ। ਇੰਗਲੈਂਡ 'ਚ ਇਹ ਚੌਥਾ ਗੇੜਾ ਸੀਗਾ। ਇਹ ਤੋਂ ਬਾਅਦ 'ਚ ਵਾਪਸ ਤਾਂ ਇੱਥੇ ਆਵਾਂਗੇ ਜਾਂ ਕੈਨੇਡਾ ਜਾਵਾਂਗੇ। ਟੂਰ ਕੈਨੇਡਾ ਦਾ ਇਹ ਤੋਂ ਬਾਅਦ 'ਚੋਂ ਆਪਣਾ, ਪਰ ਆਵਾਂਗੇ ਅਸੀਂ ਹੋਪ ਸੋ ਇੰਗਲੈਂਡ ਹੀ। ਇੰਗਲੈਂਡ ਤੋਂ ਕੈਨੇਡਾ ਦੀ ਫਲਾਈਟ ਲਵਾਂਗੇ। ਇੰਗਲੈਂਡ 'ਚ ਨਾ ਇੱਕ ਗੱਲ ਦੇਖੀ ਆ, ਸੌ ਐਮ ਐਲ ਤੋਂ ਉੱਪਰ ਕੁਛ ਨਹੀਂ ਲੰਘਣ ਦਿੰਦੇ। ਇੰਡੀਆ 'ਚ ਹਜੇ ਆਪਣੇ ਜਾਣ ਦੇ ਦਿੰਦੇ ਆ, ਇਹ ਪਤਾ ਨਹੀਂ ਕੀ ਚੱਕਰ ਹੈ। ਇਹ ਕਹਿੰਦੇ ਪਾਣੀ 'ਚ ਵੀ ਮਿਲਾ ਕੇ ਬੰਦਾ ਕੁਛ ਨਾ ਕੁਛ ਲੈ ਜਾਂਦਾ। ਆਹ ਦੇਖੋ ਲੋਕ ਪਾਣੀ ਪੀ ਰਹੇ ਆ, ਜੂਸ ਹੁੰਦਾ ਜਿਹਦੇ ਕੋਲ ਜੂਸ ਪੀ ਲੈਂਦਾ। ਤੇ ਫਿਰ ਇੱਥੇ ਇਹਨਾਂ ਨੇ ਡਸਟਬਿਨ ਲਾਏ ਹੁੰਦੇ ਆ, ਇੱਥੇ ਹੀ ਕੱਢ ਕੇ ਸਿੱਟ ਦਿਓ, ਅਦਰਵਾਈਜ਼ ਅੱਗੇ ਬਿਲਕੁਲ ਵੀ ਅਲਾਊਡ ਨਹੀਂ ਹੈਗਾ। ਹੁਣ ਆਹ ਡਿਪਾਰਚਰ ਗੇਟਸ ਆ ਗਏ ਜੀ, ਅੱਗੇ ਸਿਕਿਉਰਿਟੀ ਕਰਵਾ ਲਈਏ ਜਾ ਕੇ। ਸਾਰਾ ਕੁਝ ਹੋ ਗਿਆ ਜੀ ਕੰਪਲੀਟ ਤੇ ਹੁਣ ਦਈਏ ਖਾਣ ਪੀਣ ਦੇ ਗੇੜੇ।
ਪਾਣੀ ਲੈ ਲਈਏ ਰਿਪਨ?
ਇਹ ਡਿਊਟੀ ਫ੍ਰੀ ਚ ਆ ਗਏ।
ਮੈਂ ਕਿਹਾ ਪਾਣੀ ਲੈ ਲਈਏ ਰਿਪਨ ਆਪਾਂ?
ਹਾਂਜੀ ਹਾਂਜੀ, ਪਾਣੀ ਲੈ ਲੈਣਾ, ਡਰਿੰਕਸ, ਫੂਡ ਵੀ ਪਿਆ ਖੁਸ਼ੀ ਇੱਧਰ, ਕਿਉਂਕਿ ਫਲਾਈਟ ਲੰਬੀ ਹੈ, ਨਹੀਂ ਪਤਾ ਇਹ ਵੀ ਕੁਛ ਨਾ ਦੇਣ ਫਲਾਈਟ 'ਚ।
ਪਾਣੀ ਲੈ ਲਈਏ? ਛੋਟੀ ਆ ਬੋਤਲ ਇਹ।
ਯੂਰਪ ਦੀਆਂ ਫਲਾਈਟਸ ਇਹੋ ਜਿਹੀਆਂ ਹੁੰਦੀਆਂ, ਖਾਣ ਪੀਣ ਦਾ ਲੈ ਕੇ ਚੜੀਏ ਕੁਛ ਨਾ ਕੁਛ। ਪਾਣੀ ਤੇ ਹੋਰ ਕੀ ਲਿਆ?
ਪਾਣੀ, ਤੁਹਾਡਾ ਸੈਂਡਵਿਚ।
ਦਸ ਹੋ ਗਏ। ਸ਼ਾਪਿੰਗ ਸਾਰੀ ਹੋ ਗਈ ਜੀ ਗਰੋਸਰੀ ਦੀ, ਖਾਣ ਪੀਣ ਦਾ ਲਿਆ ਹੈਗਾ। ਤੇ ਹੁਣ ਅਸੀਂ ਗੇਟ ਨੰਬਰ ਲੱਭ ਲਈਏ ਸਾਡਾ। ਵੈਸੇ ਇੱਥੇ ਜਿਹੜੇ ਗੇਟ ਨੰਬਰ ਹੁੰਦੇ ਆ ਮੌਕੇ 'ਤੇ ਹੀ ਦਿੰਦੇ ਹੁੰਦੇ ਆ, ਕਿਉਂਕਿ ਇਹ ਵੀ ਸਾਡਾ ਐਕਸਪੀਰੀਅੰਸ ਇੱਥੋਂ ਹੀ ਸਿੱਖਿਆ ਸੀ।
ਇਹ ਕਿੰਨਾ ਨੰਬਰ ਸੀ? ਨਹੀਂ, ਬੱਤੀ ਆ ਰਿਪਨ।
ਜ਼ਿਆਦਾ ਪਹਿਲਾਂ ਦੱਸ ਦਿੰਦੇ ਹੁੰਦੇ। ਦਿੱਤਾ ਹੋਇਆ ਗੇਟ ਨੰਬਰ?
ਹਾਂਜੀ, ਬੱਤੀ।
ਕਾਫੀ ਤਾਂ ਨਹੀਂ ਪੀਣੀ?
ਨੋ।
ਚਲੋ ਫਿਰ ਆ ਜਾਓ। ਬੱਤੀ ਗੇਟ ਨੰਬਰ 'ਤੇ ਜਾਣਾ। ਇੰਗਲੈਂਡ ਵਾਲੇ ਡਿਊਟੀ ਫ੍ਰੀ ਬਾਹਲੇ ਸਜਾ ਸਜਾ ਰੱਖਦੇ ਆ ਸਾਰੇ। ਵਰਲਡ ਆਫ ਵਿਸਕੀਜ਼। ਇੰਡੀਅਨ ਆਪਣੀ ਇੱਥੇ ਕੋਈ ਵੀ ਨਹੀਂ ਹੁੰਦੀ, ਸਾਰੀਆਂ ਬਾਹਰਲੀਆਂ ਹੁੰਦੀਆਂ।
ਗੇਟ ਨੰਬਰ ਹੀ ਨਹੀਂ ਆ ਰਹੇ ਯਾਰ, ਡਿਊਟੀ ਫ੍ਰੀ ਨਹੀਂ ਮੁੱਕਣ ਜਾ ਰਿਹਾ। ਆਹ ਮੈਪ ਲੱਗਿਆ ਹੋਇਆ ਏਅਰਪੋਰਟ ਦਾ, ਸ਼ਾਇਦ ਇੱਥੋਂ ਪਤਾ ਲੱਗ। ਕਿੰਨਾ ਨੰਬਰ ਹੈ ਖੁਸ਼ੀ?
ਬੱਤੀ।
ਬੱਤੀ, ਇਕੱਤੀ, ਬੱਤੀ ਆਹ ਸੀ, ਇੱਕ ਤੋਂ ਉਨਤਾਲੀ, ਇੱਕ ਤੋਂ ਉਨਤਾਲੀ ਸਾਹਮਣੇ ਹੀ ਨੇ ਮੇਰੇ ਖਿਆਲ 'ਚ।
ਯਾ।
ਇੱਥੇ ਆਪਣੀ ਡਿਟੇਲ ਆਉਂਦੀ ਹੋਈ ਏਅਰ ਉਹਦੀ ਫਲਾਈਟ ਦੀ, ਦੇਖ ਲਈਏ ਕਿੱਥੋਂ ਜਾਣੀ ਹੈ। ਜਿਹੜਾ ਨਾ ਇਹ ਏਅਰਪੋਰਟ ਹੈਗਾ ਐਸ ਟੀ ਐਨ, ਇਹ ਹੀਥਰੋ ਨਾਲੋਂ ਸਾਨੂੰ ਪਰਸਨਲੀ ਜ਼ਿਆਦਾ ਸੋਹਣਾ ਲੱਗਿਆ। ਹੀਥਰੋ ਦਾ ਤਾਂ ਨਾਮ ਹੀ ਵੱਡਾ ਹੈ, ਤੇ ਜਾਂ ਫਿਰ ਇਹ ਹੈ ਵੀ ਬ੍ਰਿਟਿਸ਼ ਏਅਰਵੇਜ਼ ਦੀਆਂ ਫਲਾਈਟਸ ਉਹਦੇ ਤੇ ਆਉਂਦੀਆਂ, ਤਾਂ ਕਰਕੇ ਜ਼ਿਆਦਾ ਲੋਕ ਜਾਣਦੇ ਆ ਤੇ ਇਹਨਾਂ ਨੂੰ ਘੱਟ ਜਾਣਦੇ ਆ। ਇਹਦੇ ਤੇ ਟ੍ਰੈਫਿਕ ਵੀ ਵੱਧ ਹੈ, ਭੀੜ ਵੀ ਬਹੁਤ ਜ਼ਿਆਦਾ ਉਹਦੇ ਨਾਲੋਂ, ਤੇ ਬਾਕੀ ਇਹ ਸਾਨੂੰ ਤਾਂ ਵਧੀਆ ਲੱਗਿਆ ਉਹਦੇ ਨਾਲੋਂ। ਇੰਨੀ ਭੀੜ ਇੰਗਲੈਂਡ ਦੇ ਕਿਸੇ ਵੀ ਏਅਰਪੋਰਟ ਤੇ ਪਹਿਲੀ ਵਾਰੀ ਇੰਨੀ ਭੀੜ ਦੇਖੀ ਹੈ ਕਿਸੇ ਵੀ ਤੇ। ਇੱਥੇ ਇੱਕ ਗੱਲ ਇਹ ਵੀ ਹੈ ਵੀ ਇੱਥੇ ਜਿਹੜੀਆਂ ਫਲਾਈਟਸ ਆ ਉਹ ਸਸਤੀਆਂ ਮਿਲਦੀਆਂ ਹੈਗੀਆਂ ਐਲ ਟੀ ਐਨ ਤੋਂ ਤੇ ਐਸ ਟੀ ਐਨ ਦੋਨਾਂ ਤੋਂ, ਸਟੈਨਸਟੈਡ ਤੋਂ ਤੇ ਦੋ ਜਿਹੜਾ ਇੱਕ ਦੂਜਾ ਹੈਗਾ, ਠੀਕ ਹੈ। ਇਸੇ ਕਰਕੇ ਮੈਨੂੰ ਲੱਗਦਾ ਜ਼ਿਆਦਾ ਭੀੜ ਹੈ, ਲੋਕ ਇੱਥੇ ਯੂਰਪ ਨੂੰ ਹੀ ਜ਼ਿਆਦਾ ਟਰੈਵਲ ਕਰਦੇ ਆ, ਤਾਂ ਹੀ ਕਰਕੇ ਯੂਰਪ ਵਾਲੀਆਂ ਸਾਰੀਆਂ ਫਲਾਈਟਸ ਇੱਥੋਂ ਚੱਲਦੀਆਂ। ਇਹੀ ਮੇਨ ਕਾਰਨ ਹੋ ਸਕਦਾ ਵੀ, ਹਾਂਜੀ, ਵੀ ਸਾਰੀ ਦੁਨੀਆ ਹੀ ਚੱਲੀ ਹੈ।
ਇੱਥੇ ਤਾਂ ਐਂ ਲੱਗਦਾ ਨਾ ਸਾਰੀ ਦੁਨੀਆ ਹੀ ਟਰੈਵਲ ਕਰਨ ਲੱਗ ਗਈ ਆ।
ਇਹੀ ਕਾਰਨ ਹੈ ਮੇਨ ਵੀ ਜਿਹਦੇ ਕਰਕੇ ਇੰਨੀ ਜ਼ਿਆਦਾ ਭੀੜ ਹੈਗੀ, ਕਿਉਂਕਿ ਇਹ ਲੋਕ ਇੱਕ ਹੌਲੀਡੇ ਚੱਲ ਰਹੀ ਅਗਸਤ 'ਚ ਵੀ ਹੈ ਨਾ, ਤੇ ਸਾਰੇ ਲੋਕ ਜਵਾਕਾਂ ਨੂੰ ਲੈ ਕੇ ਆਪਦਾ ਘੁੰਮਣ ਫਿਰਨ ਨਿਕਲਦੇ ਆ, ਗੋਰੇ ਦਾ ਖਾਸ ਕਰਕੇ।
ਮੇਨ ਕਾਰਨ ਤਾਂ ਹੌਲੀਡੇ ਕਰਕੇ ਆ।
ਫਾਈਨਲੀ ਪਹੁੰਚ ਹੀ ਗਏ। ਸ਼ਾਇਦ ਇੱਥੋਂ ਮੈਨੂੰ ਲੱਗਦਾ ਬੱਸ ਵਗੈਰਾ ਤੇ ਲੈ ਕੇ ਜਾਣਗੇ। ਇੱਕ ਤੋਂ ਉਨਤਾਲੀ ਇੱਧਰ ਹੈ, ਸਾਡਾ ਗੇਟ ਇੱਧਰ ਹੀ ਹੈ। ਤੇ ਪਲੇਨ ਸਾਰੇ ਬੋਰਡਿੰਗ ਮੇਰੇ ਖਿਆਲ 'ਚ ਸ਼ੁਰੂ ਹੋਈ ਹੋਈ ਹੈਗੀ, ਤੇ ਲਾਈਨ 'ਚ ਲੱਗਣ ਨਾਲੋਂ ਚੰਗਾ ਇੱਥੇ ਬਹਿੰਦੇ ਹਾਂ ਦੋ ਮਿੰਟ।
ਰਿਪਨ
ਤੇ ਇੱਥੇ ਜਾਣਾ ਜੀ। ਆਈਸਲੈਂਡ ਦੀ ਰਾਜਧਾਨੀ ਦਾ ਨਾਮ ਵੀ ਔਖਾ ਜਿਹਾ, ਰੀਕਵਿਜ਼ ਪਤਾ ਨਹੀਂ ਸਮਥਿੰਗ।
ਰਿਜ਼ਵੇਕਾ।
ਇਧਰਲੇ ਪਾਸੇ ਸਾਡਾ ਪਲੇਨ ਖੜਾ ਹੈਗਾ। ਫਸਟ ਟਾਈਮ ਟਰੈਵਲ ਕਰਾਂਗੇ ਇਹਦੇ 'ਚ। ਉਹ ਸਾਹਮਣੇ ਖੜਾ ਹੈਗਾ ਪਲੇ, ਤੇ ਇਹ ਪਲੇਨ ਹੈਗਾ। ਇੱਥੇ ਬਹਿੰਦੇ ਹਾਂ, ਵੇਟ ਕਰਦੇ ਹਾਂ, ਕੁਝ ਖਾ ਪੀ ਲਈਏ। ਇਹਨੇ ਲਾਸਟ ਵਾਲੇ ਬੰਦੇ ਆ ਅਸੀਂ ਤਾਂ, ਖੁੱਲੇ ਡੁੱਲੇ ਆਰਾਮ ਨਾਲ ਅਖੀਰ ਤੇ ਜਾਵਾਂਗੇ। ਸਾਰੀ ਲਾਈਨ ਖਤਮ ਹੋ ਗਈ। ਫਾਈਨਲੀ ਪਲੇਨ ਦੇ ਕੋਲ ਇੱਕ ਨਵੇਂ ਦੇਸ਼ ਦਾ ਸਫ਼ਰ ਸ਼ੁਰੂ ਹੁੰਦਾ ਹੈ। ਮੈਨੂੰ ਲੱਗਦਾ ਇਹਨਾਂ ਦੀ ਰੈੱਡ ਰੰਗ ਤਾਂ ਹੈ ਕਿਉਂਕਿ ਬਰਫ਼ ਰਹਿੰਦੀ ਹੈ ਨਾ ਸਾਰਾ ਸਾਲ ਉੱਥੇ, ਚਮਕ ਜਾਂਦੇ ਨੇ ਦੂਰੋਂ।
ਹਾਂ, ਵੀ ਚਮਕੂਗਾ।
ਸਾਨੂੰ ਹੀ ਉਡੀਕਦੇ ਸੀਗੇ।
ਰਾਜਿਆਂ ਵਾਂਗੂ ਜਾਈਦਾ ਲਾਸਟ ਤੇ।
ਹਾਂ।
ਵੱਡਾ ਪਲੇਨ ਆ ਯਾਰ, ਕਾਫੀ ਬੰਦੇ ਜਾਂਦੇ ਹੋਣਗੇ।
ਹੈਲੋ।
ਪੰਜਾਬੀ ਤਾਂ ਨਹੀਂ ਹੈਗਾ ਕੋਈ ਫਲਾਈਟ 'ਚ, ਪਰ ਇੰਡੀਅਨ ਵਾਹਵਾ ਨੇ। ਇੰਡੀਆ 'ਚ ਆਈਸਲੈਂਡ ਵਾਹਵਾ ਮਤਲਬ ਮਨਾਂ 'ਚ ਲੋਕ ਜਾਂਦੇ ਆ ਘੁੰਮਣ ਫਿਰਨ ਇੰਡੀਆ ਦੇ।
ਮਸ਼ਹੂਰ ਹੈ।
ਲਾਸਟ ਤੇ ਮਿਲੀ ਆ ਸੀਟ ਮੈਨੂੰ ਲੱਗਦਾ।
Borð þetta flug til Keflavíkur. Flugtíminn í dag eru tveir klukkutímar og þrjátíu og fimm mínútur. Við biðjum ykkur vinsamlegast um að spenna beltin, sjá til þess að sætasbök á.
Welcome to Iceland ਜੀ। ਦੇਖੋ ਕਿੰਨੀ ਠੰਡ ਪੈ ਰਹੀ ਹੈ, ਐਨ ਬੱਦਲ ਮੈਨੂੰ ਲੱਗਦਾ। ਪਹੁੰਚ ਗਏ, ਬਸ ਲੈਂਡ ਹੋਣ ਵਾਲੇ ਆ। ਪਤਾ ਨਹੀਂ ਟੈਂਪਰੇਚਰ ਕਿੰਨਾ ਹੋਊਗਾ ਯਾਰ ਥੱਲੇ, ਬਾਹਰ ਜਾ ਕੇ ਪਤਾ ਲੱਗੂਗਾ। ਓ ਹੋ ਹੋ ਹੋ, ਹਵਾ ਚੱਲ ਰਹੀ ਹੈ ਕੁਛ, ਰਹੇ ਰੱਬ ਦਾ ਨਾਮ।
ਓ ਮਾਈ ਗॉड, ਮੈਨੂੰ ਲੱਗਦਾ ਤੇ ਬਿਮਾਰ ਕਰੂਗਾ।
ਓ ਮਾਈ ਗॉड, ਜਿਵੇਂ ਦੀ ਉਮੀਦ ਕਰਕੇ ਆਈ ਸੀ ਨਾ, ਬਿਲਕੁਲ ਉਵੇਂ ਦਾ ਦੇਸ਼ ਹੈ। ਠੰਡ ਇੰਨੀ ਕੁ ਜ਼ਿਆਦਾ ਪੈ ਰਹੀ ਹੈ, ਓਹੋ, ਇੰਨੀ ਤੇਜ਼ ਹਵਾ, ਥੋੜਾ ਥੋੜਾ ਮੀਂਹ ਵੀ ਡਿੱਗ ਰਿਹਾ ਹੈਗਾ।
ਓ
ਮੈਨੂੰ ਲੱਗਦਾ ਬੱਸ 'ਚ ਲੈ ਕੇ ਜਾਣਾ ਇਹਨਾਂ ਨੇ। ਤੇ ਅੱਗੇ ਖੁਸ਼ੀ, ਹਵਾ ਕਿੰਨੀ ਆ ਯਾਰ,
ਟੂ ਮੱਚ ਹੋ ਗਿਆ।
ਇੰਨੀ ਜ਼ਿਆਦਾ ਠੰਡ ਆ ਯਾਰ।
ਖੋਲ ਲੋ ਬਸ ਹੁਣ।
ਹਾਂ, ਜੁਲਾਈ ਅਗਸਤ ਦਾ ਮਹੀਨਾ। ਬੱਸ 'ਚ ਬਹਿ ਕੇ ਥੋੜੀ ਸ਼ਾਂਤੀ ਮਿਲਣੀ ਹੈ। ਹਵਾ ਬੰਦ ਹੋ ਗਈ, ਸ਼ੁਕਰ। ਇਮੀਗ੍ਰੇਸ਼ਨ ਕਰਾਈਏ ਜਾ ਕੇ ਯਾਰ। ਮੈਨੂੰ ਲੱਗਦਾ ਵੀ ਅੱਜ ਤਾਂ ਨਹੀਂ ਘੁੰਮਿਆ ਜਾਣਾ ਕੁਛ। ਦੁਪਹਿਰ ਦਾ ਇੱਕ ਵਜੇ ਹਜੇ, ਤੇ ਸਾਨੂੰ ਐ ਸੀਗਾ ਵੀ ਅੱਜ ਜਾ ਕੇ ਘੁੰਮ ਲਾਂਗੇ, ਕਿਉਂਕਿ ਇੱਥੇ ਕਿਹੜਾ ਰਾਤ ਹੁੰਦੀ ਹੈ, ਦਿਨ ਹੀ ਰਹਿੰਦਾ ਚੌਵੀ ਘੰਟੇ। ਸਰਦੀਆਂ 'ਚ ਬਰਫ਼ ਤੇ ਗਰਮੀਆਂ 'ਚ ਮੀਂਹ, ਮੈਨੂੰ ਲੱਗਦਾ ਆਹੀ ਹਾਲ ਇੱਥੇ ਦਾ ਰਹਿੰਦਾ ਹੋਣਾ।
ਕਿਹੜੇ ਹਿਸਾਬ ਦੀ ਗਰਮੀ ਹੈ? ਗਰਮੀ ਵਿੱਚ ਠਾਰ ਰੱਖੀ ਹੈ।
ਗਰਮੀ ਤਾਂ ਨਹੀਂ, ਗਰਮੀ ਤਾਂ ਇੱਥੇ ਪੈਂਦੀ ਨਹੀਂ। ਤੇ ਮੈਨੂੰ ਲੱਗਦਾ ਫਲਾਈ ਪਲੇ ਇੱਥੋਂ ਦੀ ਏਅਰਲਾਈਨ ਆ, ਤਾਂ ਹੀ ਕਰਕੇ ਇੰਨੇ ਜਹਾਜ਼ ਆਉਂਦੇ ਆ। ਵੀ ਫਲਾਈ ਪਲੇ ਦਾ ਸੀਗਾ। ਕੈਨੇਡਾ, ਅਮਰੀਕਾ ਤੋਂ ਵੀ ਸਿੱਧੀਆਂ ਫਲਾਈਟਸ ਆਉਂਦੀਆਂ ਇੱਥੇ। ਲੈ ਵੀ ਪਹੁੰਚ ਗਏ ਅੰਦਰ। ਹਜੇ ਇੱਥੋਂ ਇੱਕ ਘੰਟਾ ਲੱਗਣਾ ਸਾਨੂੰ ਸਾਡੇ ਹੋਟਲ ਦਾ, ਕਿਉਂਕਿ ਜਿਹੜਾ ਏਅਰਪੋਰਟ ਹੈ ਉਹ ਵੀ ਇਹਨਾਂ ਦਾ ਬਾਹਰ ਬਾਹਰ ਹੈ ਰਾਜਧਾਨੀ ਤੋਂ।
ਓ ਹੋ ਹੋ ਯਾਰ, ਮੌਸਮ ਇੰਨਾ ਖਰਾਬ ਰਹਿੰਦਾ ਹੋਊ ਇੱਥੇ ਸਾਰਾ ਸਾਲ, ਮੈਂ ਤਾਂ ਇੰਨਾ ਤਾਂ ਸੋਚ ਕੇ ਨਹੀਂ ਆਇਆ ਸੀ। ਵੈਸੇ ਸੋਚਿਆ ਸੀ ਵੀ ਠੰਡ ਰਹਿੰਦੀ ਹੈ, ਬਰਫ਼ ਵਾਲਾ ਦੇਸ਼ ਆ ਆਈਸਲੈਂਡ, ਤੇ ਸਰਦੀਆਂ 'ਚ ਤਾਂ ਸਾਰਾ ਕੁਝ ਜਿੰਨਾ ਤੁਸੀਂ ਦੇਖ ਰਹੇ ਹੋ ਬਰਫ਼ ਨਾਲ ਭਰਿਆ ਹੁੰਦਾ ਹੈਗਾ। ਅੰਦਰ ਚੱਲੀਏ, ਅੰਦਰ ਹੀਟ ਛੱਡੀ ਹੋਊ ਥੋੜ੍ਹੀ ਜਿਹੀ। ਏਅਰਪੋਰਟ ਦੇ ਅੰਦਰ ਕੁਛ ਹਜੇ ਠੀਕ ਹੈ। ਤੇ ਆਹ ਦੇਖਾਂਗੇ ਜੀ ਇੱਥੇ, ਇਹ ਜਾਂ ਤੁਹਾਨੂੰ ਅੰਟਾਰਕਟਿਕਾ 'ਚ ਮਿਲਣਗੇ ਜਾਂ ਫਿਰ ਆਈਸਲੈਂਡ 'ਚ ਮਿਲਣਗੇ। ਤੇ ਇਹ ਰਹਿੰਦੇ ਆ ਜੀ ਇੱਥੇ, ਇਹ ਵੱਡੇ ਵੀ ਹੁੰਦੇ ਆ।
ਇਹ ਤਾਂ ਛੋਟੇ ਛੋਟੇ ਜਿਹੇ ਆ ਰਿਪਨ। ਅੱਛਾ, ਇਹ ਬੱਚੇ ਆ ਉਹਨਾਂ ਦੇ।
ਹਾਂਜੀ, ਬੱਚੇ ਆ। ਤੇ ਆਹ ਆ ਗਿਆ ਜੀ one of the biggest secrets in Iceland.
Ki secret ਹੈ?
ਤੇ ਵਿੰਟਰ 'ਚ ਤਾਂ ਇਹ ਗ੍ਰੀਨ, ਉਹ ਗਰਮੀਆਂ 'ਚ, ਸਮਰ 'ਚ ਤਾਂ ਇਹ ਗ੍ਰੀਨ ਰਹਿੰਦਾ ਇਹ। ਤੇ ਹੁਣ ਕਾਫੀ ਨਾ ਵੀ ਦੇਖੋ ਜੀ ਯਾਰ, ਏਅਰਲਾਈਨ 'ਚ ਵੀ ਅੱਜ ਸਾਨੂੰ ਕੁਝ ਦਿੱਤਾ ਨਹੀਂ, ਕਿਉਂਕਿ ਜਿਹੜੀਆਂ ਇਹ ਸਸਤੀਆਂ ਏਅਰਲਾਈਨ ਹੁੰਦੀਆਂ ਨੇ, ਇਹ ਖਾਣਾ ਖੂਣਾ ਕੁਝ ਨਹੀਂ ਦਿੰਦੀਆਂ।
ਪਰ ਆਪਾਂ ਸਾਰਾ ਕੁਝ ਲੈ ਕੇ ਚੜੇ ਸੀ।
ਤੇ ਵੇਟ ਦੇ ਪੈਸੇ ਲੈ, ਹਾਂਜੀ ਆਪਾਂ ਤਾਂ ਲੈ ਕੇ ਚੜ੍ਹੇ ਸੀ ਵੈਸੇ। ਚਲੋ ਵੇਟ ਦੇ ਵੀ ਪੈਸੇ ਲੈਂਦੀਆਂ ਇਹ, ਜਿਹੜਾ ਬੈਗੇਜ ਐਕਸਟਰਾ ਐਡ ਕਰਾਉਂਦੇ ਉਹਦੇ ਵੀ। ਇੱਥੇ ਨਾ ਕਾਫੀ ਸਾਰੇ ਬੰਦਿਆਂ ਦਾ ਲੇਓਵਰ ਵੀ ਹੁੰਦਾ ਹੈਗਾ, ਤੇ ਮੋਸਟਲੀ ਯੂਰਪ ਦੇ ਲੋਕ ਜਦੋਂ ਇਹ ਯੂ ਐਸ ਕੈਨੇਡਾ ਨੂੰ ਜਾਂਦੇ ਆ, ਕਿਉਂਕਿ ਇੱਥੇ ਅਨਾਉਂਸ ਕਰੀ ਜਾਂਦੇ ਆ ਵਾਰ-ਵਾਰ ਵੀ ਜਿਨ੍ਹਾਂ ਦਾ ਮਤਲਬ ਲੇਓਵਰ ਹੈ ਉਹ ਇੱਧਰ ਜਾਓ, ਇੱਧਰ ਜਾਓ। ਆਪਣੇ ਪੰਜਾਬ ਨੂੰ ਜਿਹੜੀਆਂ ਫਲਾਈਟਸ ਜਾਂਦੀਆਂ ਉਹ ਜ਼ਿਆਦਾ ਲੰਡਨ ਹੋ ਕੇ, ਟਰਕੀ ਹੋ ਕੇ, ਇਸਤਾਨਬੁਲ ਹੋ ਕੇ ਜਾਂ ਚਾਈਨਾ ਵਿੱਚੋਂ ਦੀ ਉੱਧਰ ਦੀ ਰੂਟ ਹੈਗਾ। ਤੇ ਤਾਂ ਕਰਕੇ ਆਪਣੇ ਸ਼ਾਇਦ ਲੋਕ ਪੰਜਾਬ ਦੇ ਘੱਟ ਜਾਣਦੇ ਹੋਣਗੇ ਇਹ ਦੇਸ਼ ਨੂੰ, ਤੇ ਇੱਧਰਲੇ ਲੋਕ ਤਾਂ ਯੂਰਪ ਦੇ ਤਾਂ ਮੋਸਟਲੀ ਜਾਣਦੇ ਆ ਤੇ ਘੁੰਮਣ ਫਿਰਨ ਇੱਥੇ ਬਹੁਤ ਜ਼ਿਆਦਾ ਆਉਂਦੇ ਆ। ਸਾਡੀ ਫਲਾਈਟ 'ਚ ਨਾ ਮੋਸਟਲੀ ਲੋਕ ਸੀ ਯੂਰਪ ਤੋਂ, ਤੇ ਉਹਨਾਂ ਦੀ ਇਮੀਗ੍ਰੇਸ਼ਨ ਹੋਣੀ ਨਹੀਂ। ਤੇ ਦੇਖ ਲਓ ਇਮੀਗ੍ਰੇਸ਼ਨ ਕਰਨੀ ਹੈ, ਬਿਰਲੇ ਗਿਣਵੇਂ ਚੁਣਵੇਂ ਜਾ ਰਹੇ ਸੀ ਜਿਨ੍ਹਾਂ ਨੇ ਪਾਸਪੋਰਟ 'ਤੇ ਸਟੈਂਪ ਲਵਾਉਣੀ ਹੈਗੀ। ਯੂਰਪ ਦੇ ਕਿਸੇ ਦੇਸ਼ ਦੀ ਇਮੀਗ੍ਰੇਸ਼ਨ ਨਹੀਂ ਹੁੰਦੀ ਇੱਧਰ, ਸਾਰੇ ਐਂ ਚੱਲ ਜਾਂਦੇ ਆ। ਕਿਸੇ ਦੇਸ਼ 'ਚ ਆ ਕੇ ਨਾ ਪਹਿਲੀ ਵਾਰੀ ਕਾਊਂਟਰ ਦੇਖਿਆ ਇਮੀਗ੍ਰੇਸ਼ਨ ਦਾ ਵੀ ਖਾਲੀ ਪਿਆ ਹੋਵੇ, ਪਤਾ ਨਹੀਂ ਮਸ਼ੀਨਾਂ ਦੇ ਕੱਪੜੇ ਪਾਏ ਪਏ ਨੇ, ਮੈਨੂੰ ਲੱਗਦਾ ਲੋਕ ਹੀ ਘੱਟ ਆਉਂਦੇ ਨੇ ਇੱਥੇ।
ਆ ਮਸ਼ੀਨਾਂ ਤੇ ਕੱਪੜਾ ਕਾਹਤੋਂ ਪਾਇਆ ਪਿਆ?
ਇੱਥੇ ਹੋਣੀ ਆ ਇਮੀਗ੍ਰੇਸ਼ਨ। ਚੂਜ਼ ਏ ਕਿਊ, ਕਹਿੰਦੇ ਕਿਊ ਚੂਜ਼ ਕਰੋ, ਕਿਊ ਤਾਂ ਹੈ ਹੀ ਨਹੀਂ।
ਕਿੱਧਰਲੇ ਚ ਜਾਣਾ? ਕਈ ਹੈ ਹੀ ਨਹੀਂ, ਸਾਰੇ ਚਲੇ ਗਏ।
ਉਹ ਸਾਹਮਣੇ ਹੀ ਆ ਖੁਸ਼ੀ, ਇੱਕ ਦੋ ਖੁੱਲੇ ਆ ਉਹਨਾਂ ਚੋਂ ਜਿਹੜੇ ਬਲੂ ਆ,
ਹੂੰ
ਇੱਧਰ ਦੀ ਚੱਲਦੇ।
ਜਿਹੜੇ ਹਿਸਾਬ ਨਾਲ ਇਮੀਗ੍ਰੇਸ਼ਨ ਦੇ ਕਾਊਂਟਰ ਖਾਲੀ ਸੀ ਨਾ, ਸਾਨੂੰ ਤਾਂ ਇਹ ਸੀ ਵੀ ਬਾਹਲਾ ਕੁਝ ਪੁੱਛਣਗੇ ਅੱਜ, ਪਰ ਬਹੁਤ ਸਮੂਥ ਇਮੀਗ੍ਰੇਸ਼ਨ ਹੋਈ ਆ ਸਾਡੀ। ਪਰ ਜਦੋਂ ਆਪਾਂ ਇੰਗਲੈਂਡ ਤੋਂ ਚੜ੍ਹਦੇ ਆ, ਉਦੋਂ ਬਹੁਤ ਕੁਝ ਪੁੱਛ ਪੁੱਛਦੇ ਆ, ਪਤਾ ਨਹੀਂ ਸਾਰੇ ਸਵਾਲ ਉੱਥੇ ਹੀ ਕਰ ਲੈਂਦੇ ਆ।
ਇੱਥੇ ਸਿਰਫ ਐਂ ਪੁੱਛਿਆ, ਕਹਿੰਦੇ ਜੀ ਕਿੰਨੇ ਦਿਨ ਰਹਿਣਾ ਹੈਗਾ? ਅਸੀਂ ਆਖਿਆ ਜੀ ਪੰਜ ਦਿਨ ਲਾਵਾਂਗੇ ਘੱਟੋ ਘੱਟ। ਬਸ ਠੱਪਾ ਮਾਰਿਆ, ਕਹਿੰਦੇ ਜਾਓ ਜੀ। ਤੇ ਨਰਮ ਸੀ, ਹਸਮੁਖ ਸੀ, ਹਾਂਜੀ ਫਰੈਂਡਲੀ ਬਹੁਤ ਸੀ।
ਉੱਦਾਂ ਵੀ ਉਹ ਸੀਗੇ ਰਿਪਨ, ਹਸਮੁਖ ਸੀ। ਹਾਂ,
ਤੇ ਲਓ ਜੀ ਹੁਣ ਬੈਗ ਲੈ ਲਈਏ ਆਪਾਂ ਤੇ ਫਿਰ ਚੱਲਦੇ ਹਾਂ ਬਾਹਰਲੇ ਪਾਸੇ।
ਬਾਹਰ ਮੌਸਮ ਦੇਖ ਕੇ ਨਾ ਘਬਰਾਹਟ ਜੀ ਹੋਈ ਜਾਂਦੀ ਯਾਰ ਮੈਨੂੰ, ਠੰਡ ਇੰਨੀ ਕੁ ਜ਼ਿਆਦਾ ਸੀ ਤਾਂ ਜੈਕਟਾਂ ਹੀ ਇੱਕ ਦੋ ਚੱਕ ਕੇ ਲਿਆਏ। ਜੇ ਖੁਸ਼ੀ ਆਹ ਹਿਸਾਬ ਦਾ ਮੌਸਮ ਰਿਹਾ, ਮੈਨੂੰ ਲੱਗਦਾ ਰਾਮ ਨਾਮ ਸੱਤ ਹੈ, ਫਿਰ ਨਹੀਂ ਘੁੰਮਿਆ ਘੁੰਮਿਆ ਜਾਣਾ।
ਫਿਰ ਤਾਂ ਬਿਮਾਰ ਹੋ ਕੇ ਜਾਵਾਂਗੇ ਇੱਥੋਂ।
ਆ ਖੁਸ਼ੀ ਦੇਖ ਲਓ ਹੁੱਡੀ ਜੀ ਹੈ,
ਮੈਂ ਤਾਂ ਆਹੀ ਦੋ ਹੁੱਡੀਆਂ ਤੇ ਦੋ ਜੈਕੇਟਾਂ, ਮੈਂ ਕਿਹਾ ਵੀ ਇੰਨੀ ਤਾਂ ਨਹੀਂ ਠੰਡ ਹੋਣੀ।
ਪਰ ਬਹੁਤ ਜ਼ਿਆਦਾ ਠੰਡ ਹੈ।
ਟੂ ਮੱਚ ਹੈ ਤਾਂ।
ਚਲੋ ਦੇਖਦੇ ਹਾਂ, ਬੱਦਲ ਇੰਨਾ ਕੁ ਜ਼ਿਆਦਾ ਨਾ, ਕੁਛ ਵੀ ਵਿਜ਼ੀਬਿਲਟੀ ਕੁਛ ਨਹੀਂ ਹੈਗੀ, ਦਿਖਦਾ ਕੁਛ ਨਹੀਂ। ਇਹ ਦੇਸ਼ ਹੈ ਜੀ ਆਈਸਲੈਂਡ। ਆਈਸ ਮਾਨੇ ਬਰਫ਼, ਲੈਂਡ ਮਤਲਬ ਬਰਫ਼ ਵਾਲੀ ਧਰਤੀ। ਤੇ ਆਹ ਇਹਦਾ ਨਕਸ਼ਾ ਹੈਗਾ, ਐਡਾ ਕੁ ਦੇਸ਼ ਹੈ, ਬਹੁਤ ਨਿੱਕਾ ਜਿਹਾ ਹੈਗਾ। ਤੇ ਹੁਣ ਚੱਲੇ ਆ ਬਾਹਰਲੇ ਪਾਸੇ, ਬੈਗ ਮਿਲ ਗਿਆ, ਸਾਰਾ ਕੁਝ ਹੋ ਗਿਆ। ਏਅਰਪੋਰਟ ਤੋਂ ਬਾਹਰ ਨਿਕਲ ਕੇ ਇਹਦਾ ਆਲਾ ਦੁਆਲਾ ਦਿਖਾ ਦਈਏ ਹੁਣ ਤੁਹਾਨੂੰ।
ਠੰਡ 'ਚ ਠਰ ਲਈਏ ਥੋੜਾ ਜਿਹਾ।
ਇਹ ਨਿਕਲਿਆ ਜੀ ਬਾਹਰਲੇ ਪਾਸੇ ਆਪਾਂ, ਤੇ ਹੁਣ ਕੈਪੀਟਲ ਪਹੁੰਚੀਏ। ਤੇ ਇਹਦਾ ਨਾਮ ਹੈ ਰਿਕਿਓਵਿਕ। ਰਿਕਿਓਵਿਕ ਬੋਲਿਆ ਜਾਂਦਾ ਸੀ, ਆਉਂਦੇ ਆਉਂਦੇ ਸਰਚ ਕੀਤਾ ਸੀਗਾ, ਵੈਸੇ ਰਿਜਕਵਿਕ ਵੀ ਬੋਲ ਸਕਦੇ ਜਾਂ ਜੋ ਵੀ ਹੈ। ਉਹ ਲਿਖਿਆ ਹੋਇਆ ਬਾਹਲੇ ਪੁੱਠੇ ਅੱਖਰ, ਪਹਿਲੀ ਵਾਰ ਹੀ ਦੇਖਿਆ ਹੈਗਾ। ਰਿਕਿਊ ਰਿਕਿਓਵਿਕ, ਰਿਜਕੋਵਿਕ, ਜੋ ਮਰਜ਼ੀ ਲਾ ਲਓ, ਇੱਥੇ ਪਹੁੰਚਣਾ ਆਪਾਂ।
ਜੋ ਮਰਜ਼ੀ ਕਹਿ ਲਓ।
ਤੇ ਏਅਰਪੋਰਟ ਡਾਇਰੈਕਟ ਇੱਥੋਂ ਬੱਸਸ ਚੱਲਦੀਆਂ ਨੇਗੀਆਂ, ਤੇ ਇੱਥੋਂ ਬੱਸ ਲੈ ਸਕਦੇ ਆ। ਹੁਣ ਟਿਕਟ ਪਤਾ ਨਹੀਂ ਕਿੰਨੀ ਹੈ, ਅਲੱਗ-ਅਲੱਗ ਕੰਪਨੀਜ਼ ਦੀਆਂ ਨੇ, ਜਿਵੇਂ ਉਹ ਕੰਪਨੀ ਦੀ ਅਲੱਗ ਹੈ, ਉਹ ਸਾਹਮਣੇ ਕੰਪਨੀ ਦੀ ਅਲੱਗ ਹੈ, ਕਾਊਂਟਰ ਬਣੇ ਹੋਏ ਆ, ਤੇ ਪਤਾ ਨਹੀਂ ਕਿੰਨੇ ਕਿੰਨੇ ਟਾਈਮ ਬਾਅਦ ਜਾਂਦੀ ਹੈ।
ਇੱਧਰ ਵੀ ਰਿਪਨ ਇੱਕ ਫਲਾਈ ਬੱਸ ਪਿੱਛੇ।
ਟਿਕਟ ਦੀ ਵੀ ਕਹਿੰਦੇ ਜੀ ਸੈਲਫ ਸਰਵਿਸ ਹੈ, ਤੇ ਆਪਣੇ ਆਪ ਟਿਕਟ ਬੁੱਕ ਕਰਨੀ ਪੈਣੀ ਹੈ ਤੁਹਾਨੂੰ। Going to city centre bus terminal.
City centre ਚੱਲਣਾ।
Hotel ਵੀ ਛੱਡ ਕੇ ਆਉਂਦੀ ਹੈ, ਸਰਚ ਮਾਰਿਓ ਜੇ ਹੋਟਲ ਆਪਣੇ ਜਾਓ।
ਪਤਾ ਨਹੀਂ।
ਦੋ ਬੰਦੇ ਆ, ਕਰੋ।
ਹੂੰ।
ਟਿਕਟ ਮਿਲ ਗਈ ਜੀ, ਤੇ ਨਾਲ ਇਹਨਾਂ ਨੇ ਆਈਸਲੈਂਡ ਦਾ ਸਾਰਾ ਮੈਪ ਵੀ ਦਿੱਤਾ। ਤੇ ਇੱਥੇ ਆ ਕੁਝ ਹੋਰ ਚੀਜ਼ਾਂ ਵੀ ਲੱਗੀਆਂ, ਟੂਰਸ ਐਂਡ ਐਕਟੀਵਿਟੀਜ਼ ਜੇ ਕਰਨੀ ਹੈ, ਇਹ ਵੀ ਕਹਿੰਦੇ ਸਿਟੀ 'ਚ ਕੀ ਕੁਝ ਦੇਖਣ ਵਾਲਾ ਇਹ ਵੀ ਲੈ ਸਕਦੇ ਹੋ। ਤੇ ਇਹ ਵੀ ਆਪਾਂ ਚੱਕ ਲੈਂਦੇ ਆ ਜੀ ਇੱਕ। ਅੱਗੇ ਸਾਰੇ ਇਹ ਕਾਰ ਵਾਲਿਆਂ ਦੇ ਆਫਿਸ ਆ ਗਏ। ਆਹ ਬੜਾ ਪਪੂਲਰ ਹੈ ਯੂਰਪ 'ਚ, ਪੂਰੇ ਯੂਰਪ ਕਾਰ। ਤੇ ਇਹ ਕਾਰ ਰੈਂਟ 'ਤੇ ਦਿੰਦੇ ਆ। ਇੱਕ ਪਾਸੇ ਟਿਕਟਾਂ ਵਾਲੇ ਆ ਤੇ ਦੂਜੇ ਪਾਸੇ ਕਾਰ ਬੁਕਿੰਗ ਵਾਲੇ ਆ। ਅਸੀਂ ਵੀ ਨਾ ਆਉਣ ਵਾਲੇ ਦਿਨਾਂ 'ਚ ਕੱਲ੍ਹ ਨੂੰ ਜਾਂ ਪਰਸੋਂ ਨੂੰ ਕਾਰ ਦੀ ਬੁਕਿੰਗ ਕਰਨੀ ਹੈ, ਫਿਰ ਸੈਲਫ ਡਰਾਈਵ ਜਿਵੇਂ ਕਾਰਾਵੈਨ ਹੁੰਦੀ ਹੈ ਨਾ, ਜਿਹਦੇ ਵਿੱਚ ਹੀ ਵਾਸ਼ਰੂਮ ਵਿੱਚ ਹੀ ਸਾਰਾ ਕੁਝ ਹੁੰਦਾ, ਜਾਂ ਤਾਂ ਉਹ ਲੈ ਕੇ ਆਈਸਲੈਂਡ ਨੂੰ ਘੁੰਮਾਂਗੇ, ਕਿਉਂਕਿ ਇੱਥੇ ਛੋਟਾ ਜਿਹਾ ਦੇਸ਼ ਹੈ, ਪਬਲਿਕ ਟਰਾਂਸਪੋਰਟ ਇੰਨੀ ਹੈ ਨਹੀਂ ਗੀ, ਬੱਸਸ ਜਾਂ ਟ੍ਰੇਨਸ ਕੁਛ ਵੀ ਨਹੀਂ ਚੱਲਦਾ। ਜਿੰਨੇ ਵੀ ਲੋਕ ਆਈਸਲੈਂਡ ਘੁੰਮਣ ਆਉਂਦੇ ਆ ਸਾਰੇ ਹੀ ਕਾਰ ਰੈਂਟ 'ਤੇ ਕਰਦੇ ਆ। ਮੋਸਟਲੀ ਤਾਂ ਲੋਕ ਪਹਿਲਾਂ ਮਤਲਬ ਆਪਣਾ ਐਡਵਾਂਸ ਬੁਕਿੰਗ ਕਰਾ ਕੇ ਆਉਂਦੇ ਆ, ਤੇ ਇੱਥੋਂ ਬਸ ਕਾਰ ਪਿਕ ਕਰ ਲੈਂਦਾ। ਜਿਵੇਂ ਅਸੀਂ ਅੱਜ ਬੱਸ ਦੀ ਟਿਕਟ ਲਈ ਆ ਇਹ, ਤੇ ਸਾਨੂੰ ਲੈਣ ਦੀ ਜ਼ਰੂਰਤ ਨਹੀਂ ਸੀਗੀ, ਤੇ ਅਸੀਂ ਇੱਥੋਂ ਕਾਰ ਇਹਨਾਂ ਤੋਂ ਪਿਕ ਕਰਨੀ ਸੀਗੀ ਤੇ ਸਿੱਧਾ ਆਪਣੇ ਹੋਟਲ ਚੱਲ ਜਾਣਾ ਸੀਗਾ। ਤੇ ਜਿਹੜੀ ਟਿਕਟ ਪਈ ਹੈ ਇਹ ਤੁਹਾਨੂੰ ਦੱਸਦਾ ਪੰਤਾਲੀ ਯੂਰੋ ਦੀ ਪਈ ਹੈਗੀ ਸਾਨੂੰ, ਤੇ ਪੰਤਾਲੀ ਯੂਰੋ ਦਾ ਤੁਸੀਂ ਲਾ ਲਓ ਚਾਰ ਕੁ ਹਜ਼ਾਰ ਰੁਪਏ ਇੰਡੀਆ ਦਾ, ਤੇ ਕੈਪੀਟਲ ਸਿਟੀ ਪਹੁੰਚਣ ਤੱਕ। ਬਾਹਰੇ ਮੌਸਮ ਫੇਰ ਖਰਾਬ ਹੋ, ਅੰਦਰ ਹੀਟ 'ਚ ਵਧੀਆ ਸੀਗਾ।
ਹੋ ਹੋ ਹੋ, ਹਵਾ ਬਹੁਤ ਤੇਜ਼ ਹੈ ਯਾਰ, ਮੀਂਹ ਡਿੱਗ ਰਿਹਾ। ਖੁਸ਼ੀ, ਇੱਧਰ ਦੀ ਚੱਲਦੇ ਆ। ਜਿਹੜੇ ਹਿਸਾਬ ਦਾ ਮੌਸਮ ਹੈ ਨਾ, ਮੈਨੂੰ ਲੱਗਦਾ ਆਈਸਲੈਂਡ ਦਾ ਖਰਚਾ ਐਵੇਂ ਹੀ ਜਾਊਗਾ, ਦੁਬਾਰੇ ਆਉਣਾ ਪਊਗਾ ਆਈਸਲੈਂਡ ਕਦੇ। ਇੱਕ ਤਾਂ ਫਲਾਈਟ ਵਗੈਰਾ ਬਾਹਲੀਆਂ ਮਹਿੰਗੀਆਂ, ਇੱਥੇ ਛੇਤੀ ਆਇਆ ਨਹੀਂ ਜਾਂਦਾ ਯਾਰ। ਦੂਜਾ ਕੰਟਰੀ ਇੱਕੇ ਹੋ ਜਾਏਗਾ। ਹੋਪ ਸੋ ਪ੍ਰਮਾਤਮਾ ਕਰੇ ਮੌਸਮ ਠੀਕ ਹੋ ਜਾਏ ਯਾਰ ਕੱਲ੍ਹ ਤੱਕ, ਤੇ ਫਿਰ ਤੁਹਾਨੂੰ ਸਾਰਾ ਦੇਸ਼ ਘੁਮਾਈਏ। ਲੈ ਵੀ ਬੱਸ ਮਿਲ ਗਈ ਆਪਾਂ ਨੂੰ ਤੇ ਆ ਧਰ ਲਈ।
ਰਿਪਨ ਉਤਰ।
Okay, thank you. ਲੈ ਵੀ ਠੰਡ ਤੋਂ ਬਚਣ ਦਾ ਤਰੀਕਾ, ਅੰਦਰ ਹੀਟ ਚੱਲਦੀ ਹੁੰਦੀ ਹੈ ਵਧੀਆ। ਭੀੜ ਕੋਈ ਹੈ ਨਹੀਂ ਯਾਰ, ਬੱਸ ਖਾਲੀ ਪਈ ਹੈ।
ਓ ਮਾਈ ਗॉड।
ਖੁਸ਼ੀ, ਬੱਸਾਂ ਖਾਲੀ ਹੋ ਭਜਾਈ ਜਾਂਦੇ ਆ।
ਹਾਂ,
ਆਹ ਸਾਰੀਆਂ ਬੱਸਾਂ ਜਾਂਦੀਆਂ ਬਸ, ਫਲਾਈ ਬੱਸ ਤੇ ਹੋਰ ਜਿੰਨੀਆਂ ਤੁਹਾਨੂੰ ਦੱਸਿਆ ਸੀਗਾ, ਕਾਊਂਟਰ ਅਲੱਗ-ਅਲੱਗ ਬਣੇ।
ਠੀਕ ਹੈ ਹੁਣ ਤਾਂ।
ਸਾਰਾ ਦੇਸ਼ ਖਾਲੀ ਪਿਆ, ਚਾਲੀ ਕਿਲੋਮੀਟਰ ਆ ਗਏ ਮੈਨੂੰ ਲੱਗਦਾ, ਕੋਈ ਕੁਛ ਨਹੀਂ ਦਿਖਦਾ ਆਲੇ ਦੁਆਲੇ। ਰਾਜਧਾਨੀ ਆਉਣੀ ਸ਼ੁਰੂ ਹੋ ਗਈ ਜੀ ਮੈਨੂੰ ਲੱਗਦਾ, ਤੇ ਰਸਤੇ 'ਚ ਰਸਤੇ 'ਚ ਜਿੰਨਾ ਵੀ ਦੇਸ਼ ਸੀ ਨਾ ਪੰਤਾਲੀ ਪੰਜਾਹ ਕਿਲੋਮੀਟਰ ਏਅਰਪੋਰਟ ਤੋਂ, ਸਾਰਾ ਖਾਲੀ ਪਿਆ ਸੀਗਾ। ਹੁਣ ਮਾੜੀ ਮੋਟੀ ਆਉਣੀ ਰੌਣਕ ਆਉਣੀ ਸ਼ੁਰੂ ਹੋਈ ਹੈ। ਆਲੇ ਦੁਆਲੇ ਦੇਖੋ, ਹਾਂ, ਕੁਛ ਘਰ ਘੁਰ ਹੋਰ ਦੇਖਣਾ ਸ਼ੁਰੂ ਹੋਇਆਗਾ। ਠੰਡ ਲੱਗਣੀ ਸ਼ੁਰੂ ਹੋ ਗਈ ਬੰਦਿਆਂ ਨੂੰ, ਠੰਡ ਲੱਗਣੀ। ਚੱਲ ਲੋ ਜੈਕਟਾਂ।
ਟੂ ਮੱਚ ਠੰਡ,
ਕਿਵੇਂ ਆ ਖੁਸ਼ੀ?
ਟੂ ਮੱਚ ਹੋ ਗਿਆ ਕੰਮ। ਚਲੋ।
ਹੁਣ ਇੱਕ ਘੰਟੇ ਦੇ ਸਫ਼ਰ ਬਾਅਦ ਜੀ ਅਸੀਂ ਪਹੁੰਚ ਗਏ ਹਾਂ ਬੱਸ ਸਟੇਸ਼ਨ, ਮੈਨੂੰ ਲੱਗਦਾ ਹੈ ਬੱਸ ਟਰਮੀਨਲ ਮੇਨ ਆ ਇਹ ਰਾਜਧਾਨੀ ਦਾ। ਤੇ ਹੁਣ ਇੱਥੋਂ
ਹਾਂਜੀ ਹਾਂਜੀ, ਆਹੀ ਜਾਊਗਾ ਸਿੱਧਾ This one.
ਲੈਂਦੇ ਹਾਂ ਜਾਣਕਾਰੀ, ਪੁੱਛਦੇ ਆ ਇੱਥੇ ਤੇ ਵੀ ਕਿੱਧਰ ਨੂੰ ਆ ਸਾਡਾ ਹੋਟਲ।
Yeah, other. Mm-hmm. Maybe this way. Mhm.
ਇਹਨਾਂ ਦਿਨਾਂ 'ਚ ਕੁਛ ਇਹੋ ਜਿਹਾ ਦਿਖਦਾ ਆਈਸਲੈਂਡ, ਪੂਰਾ ਹਰਾ ਭਰਾ ਹੋਇਆ ਹੈਗਾ ਤੇ ਸਾਰੇ ਪਾਸੇ ਯਾਰ ਸੁੰਨ ਸੁੰਨ ਸਰਾਏ ਹੈ, ਕੋਈ ਰੌਣਕ ਨਹੀਂ ਹੈਗੀ, ਕੋਈ ਬੰਦਾ ਨਹੀਂ ਦਿਖਦਾ ਕਿਤੇ। ਜਿਹੜਾ ਨਾ ਅੱਜ ਦਾ ਵੈਦਰ ਹੈ ਤੇ ਉਹ ਹੈਗਾ ਗਾ ਲਗਭਗ ਚੌਦਾਂ ਡਿਗਰੀ। ਆਹ ਦੇਖੋ, ਤੇ ਤੁਸੀਂ ਇਹ ਦੇਖੋ, ਜੁਲਾਈ ਅਗਸਤ ਪੂਰੀ ਦੁਨੀਆ ਦੇ ਸਭ ਤੋਂ ਗਰਮ ਮਹੀਨੇ ਮੰਨੇ ਜਾਂਦੇ, ਪੂਰੀ ਦੁਨੀਆ 'ਚ ਸਭ ਤੋਂ ਵੱਧ ਗਰਮੀ ਪੈਂਦੀ ਆ, ਤੇ ਪਰ ਇੱਥੇ ਸਭ ਤੋਂ ਬੈਸਟ ਟਾਈਮ ਹੈ ਇਹ ਦਿਨਾਂ 'ਚ ਇੱਥੇ ਘੁੰਮਣ ਦਾ। ਸਭ ਤੋਂ ਵੱਧ ਟੂਰਿਸਟ ਸਾਰੇ ਸਾਲ 'ਚੋਂ ਆਈਸਲੈਂਡ 'ਚ ਇਹਨਾਂ ਦਿਨਾਂ 'ਚ ਆਉਂਦੇ ਆ, ਕਿਉਂਕਿ ਇਹਨਾਂ ਦਿਨਾਂ 'ਚ ਗਰੀਨਰੀ ਬਹੁਤ ਜ਼ਿਆਦਾ ਹੁੰਦੀ ਹੈ, ਬਾਕੀ ਆਲਾ ਦੁਆਲਾ ਸੋਹਣਾ ਹੁੰਦਾ, ਠੰਡ ਘੱਟ ਹੁੰਦੀ ਹੈ। ਠੰਡ ਘੱਟ ਦਾ ਮਤਲਬ ਚੌਦਾਂ ਡਿਗਰੀ। ਤੇ ਰਾਤ ਦਾ ਜਿਹੜਾ ਅੱਜ ਟੈਂਪਰੇਚਰ ਜਾਣਾ ਗਾ ਰਾਤ ਨੂੰ ਸੱਤ ਅੱਠ ਸੱਤ ਅੱਠ ਡਿਗਰੀ ਟੈਂਪਰੇਚਰ ਰਹਿਣਾ ਰਾਤ ਨੂੰ। ਤੇ ਜੇ ਸਰਦੀਆਂ 'ਚ ਆਉਂਗੇ ਮਾਈਨਸ ਤੀਹ ਮਾਈਨਸ ਪੰਜਾਹ, ਆ ਜਾਓ ਇੱਧਰ ਨੂੰ ਜਾਣਾ, ਤੇ ਮਾਈਨਸ ਤੀਹ ਮਾਈਨਸ ਪੰਜਾਹ ਇੰਨਾ ਰਹਿੰਦਾ।
ਦੁਨੀਆ ਦੇ ਇਹ ਸਭ ਤੋਂ ਠੰਡਾ ਮੁਲਕ ਤਾਂ ਨਹੀਂ ਕਹਿ ਸਕਦੇ ਆਈਸਲੈਂਡ ਨੂੰ, ਕਿਉਂਕਿ ਵੱਖ-ਵੱਖ ਥਾਵਾਂ ਤੇ ਬਹੁਤ ਬਹੁਤ ਠੰਡ ਪੈਂਦੀ ਹੈ, ਪਰ ਦੁਨੀਆ ਦੇ ਠੰਡੇ ਮੁਲਕਾਂ 'ਚੋਂ ਇੱਕ ਹੈ ਇਹ। ਤੇ ਜਿਵੇਂ ਸਾਡੇ ਬੰਦਿਆਂ ਨੂੰ ਠੰਡ ਲੱਗ ਰਹੀ ਹੈ, ਹੁਣ ਮੈਂ ਬੈਗ ਰੋੜਨ ਲਾਇਆ, ਮੈਂ ਕਿਹਾ ਥੋੜਾ ਜਿਹਾ ਬਾਡੀ ਜਦੋਂ ਜ਼ੋਰ ਲੱਗੂ, ਹੀਟ ਪ੍ਰੋਡਿਊਸ ਕਰੂ, ਥੋੜਾ ਜਿਹੀ ਠੰਡ ਦੂਰ ਹੋਊਗੀ। ਇੱਕ ਤਾਂ ਯਾਰ ਠੰਡ ਹੀ ਨਹੀਂ ਆ, ਉੱਤੋਂ ਮੀਂਹ ਡਿੱਗ ਰਿਹਾ, ਮੀਂਹ ਨਾਲ ਸਾਨੂੰ ਇਹ ਕੋਟ ਵੀ ਨਾ ਗਿੱਲੇ ਹੋ ਜਾਣ। ਇੱਧਰ ਥੋੜੀ ਜਿਹੀ ਰੌਣਕ ਚਹਿਲ ਪਹਿਲ ਆਈ ਹੈ। ਸ਼ਹਿਰ ਤਾਂ ਹੁਣ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਇਹ ਜਿਹੜੀ ਕੈਪੀਟਲ ਸਿਟੀ ਰਾਜਧਾਨੀ ਹੈ ਕਿਵੇਂ ਦੀ ਹੈ। ਫਾਈਨਲੀ ਘਰੇ ਆ ਗਏ ਤੇ ਮਸਾਂ ਘਰ ਲੱਭਿਆ ਮੈਨੂੰ ਲੱਗਦਾ ਜਿੱਥੇ ਅਸੀਂ ਰਹਿਣਾ ਹੈਗਾ। ਤੇ ਪਹਿਲਾਂ ਸਮਾਨ ਸਮੂਨ ਰੱਖ ਲਈਏ ਤੇ ਫੇਰ ਤੁਹਾਨੂੰ ਦਿਖਾਉਣੇ ਆ ਜੀ। ਇਹ ਆ ਗਿਆ ਜੀ ਆਪਣਾ ਘਰ, ਤੇ ਇਹੋ ਜਿਹੇ ਅਪਾਰਟਮੈਂਟ ਮਿਲ ਜਾਂਦੇ ਇੱਥੇ ਰਹਿਣ ਦੇ ਲਈ। ਇਹ ਬਾਹਰਲੇ ਕੰਟਰੀ 'ਚ ਹੀ ਥੋੜ੍ਹਾ ਜਿਹਾ ਜ਼ਿਆਦਾ ਇਹਨਾਂ ਦਾ ਰਿਵਾਜ ਆ ਹੁੰਦਾ, ਏਅਰ ਬੀ ਐਨ ਬੀ ਬੋਲਦੇ ਹੁੰਦੇ ਇਹਨਾਂ ਨੂੰ। ਤੇ ਬੜਾ ਸੋਹਣਾ ਹੁੰਦਾ ਹੈਗਾ, ਵਿੱਚ ਹੀ ਕਿਚਨ ਹੁੰਦੀ ਆ, ਵਿੱਚ ਹੀ ਸਾਰਾ ਕੁਛ ਰਹਿਣ ਸਹਿਣ ਦਾ ਪੂਰਾ ਘਰ ਤੁਹਾਡਾ ਹੁੰਦਾ ਹੈਗਾ। ਖੁਸ਼ੀ, ਆਪਾਂ ਪਹਿਲਾਂ ਵੀ ਲਿਆ ਸੀ ਹਨਾ?
ਹਾਂਜੀ, ਆਪਾਂ ਲਿਆ ਸੀ ਬੈਲਫਾਸਟ ਦੇ ਵਿੱਚ।
ਪਹਿਲਾਂ ਕਿੱਥੇ ਲਿਆ? ਆਇਰਲੈਂਡ ਹਨਾ?
ਹਾਂਜੀ, ਆਇਰਲੈਂਡ।
ਹਾਂਜੀ, ਆਇਰਲੈਂਡ ਲਿਆ ਸੀਗਾ। ਤੇ ਇਹ ਕਿਚਨ ਹੈ ਜੀ, ਕਿਚਨ 'ਚ ਅਸੀਂ ਆਪਣਾ ਬਣਾ ਸਕਦੇ ਹਾਂ, ਕੁਕਿੰਗ ਕਰ ਸਕਦੇ
ਕਹਿੰਦੀ ਇਹ ਸਟੋਵ ਵਰਕਿੰਗ ਨਹੀਂ ਹੈਗਾ, ਇਸ ਲਈ ਯੂਜ਼ ਨਾ ਕਰੋ।
ਹਾਂ। ਅੱਛਾ, ਤੇ ਇਹਨਾਂ ਨੇ ਲਾਇਆ ਹੁੰਦਾ ਫਰਿੱਜ ਵਗੈਰਾ, ਦੇਖੋ ਸਾਰਾ ਕੁਝ ਦਿੱਤਾ ਹੋਇਆ। ਤੇ ਆ ਬੁੱਧਾ ਜੀ ਇੱਥੇ ਵੀ ਨੇ, ਆਈਸਲੈਂਡ ਤੱਕ ਬੁੱਧਾ ਜੀ ਇਹ ਸਾਰੇ ਕਿਤੇ ਨੇ, ਇੰਡੀਆ ਤੋਂ ਲੈ ਕੇ।
ਪੀਸ ਰੀਪ੍ਰਜ਼ੈਂਟ ਕਰਦੇ ਆ।
ਹਾਂਜੀ, ਤੇ ਆ ਬਾਹਰਲੇ ਪਾਸੇ ਵੀ ਕਮਰਾ ਹੈਗਾ ਤੇ ਤੁਹਾਨੂੰ ਬੈੱਡਰੂਮ ਵੀ ਦਿਖਾ ਦਿੰਦੇ ਆ। ਆ ਓਵਨ ਦਿੱਤਾ ਹੈ, ਸਮਾਨ ਸਮੂਨ ਬਣਾਉਣਾ ਹੈ, ਕਾਫੀ ਵਾਲੀ ਮਸ਼ੀਨ, A to Z ਸਾਰਾ ਸਮਾਨ ਮਿਲਦਾ ਹੈ। ਆ ਵੈਸੇ ਬੈਠਣ ਲਈ ਹੈ, ਡਾਈਨ ਹਾਲ ਕਹਿ ਸਕਦੇ ਹੋ ਤੁਸੀਂ, ਲਾਈਕ ਕਾਈਂਡ ਆਫ। ਤੇ ਹੁਣ ਕਮਰਾ ਦਿਖਾ ਦਈਏ ਤੇ ਸਾਡਾ ਕਮਰਾ ਕਿਹੋ ਜਿਹਾ ਹੈਗਾ। ਯਾਰ ਕਿੱਡਾ ਸੋਹਣਾ ਬਣਾਇਆ ਹੈ ਨਾ ਬੰਦੇ ਨੇ ਅੰਗਰੇਜ਼ ਚੀਜ਼ਾਂ ਨੂੰ।
ਹੂੰ, ਕਰੋਕਰੀ ਵੀ ਬਹੁਤ ਸੋਹਣੀ।
ਇਹ ਵੈਸੇ ਵੀ ਘਰ ਹੀ ਹੋਣਾ ਕਿਸੇ ਦਾ, ਬੜਾ ਸ਼ਾਨਦਾਰ ਤਰੀਕੇ ਨਾਲ ਆਪਦਾ ਘਰ ਰੱਖਦੇ ਹੁੰਦੇ ਆ ਇਹ।
ਹੂੰ।
ਹੁਣ ਇਹ ਕਿਰਾਏ ਤੇ ਦੇਣ ਲੱਗੇ ਬਸ। ਤੇ ਕਮਰਾ ਦਿਖਾ ਦਈਏ ਤੁਹਾਨੂੰ। ਇਹ ਆ ਗਿਆ ਜੀ ਆਪਣਾ ਕਮਰਾ ਤੇ ਇਹ ਕੁਛ ਇਹੋ ਜਿਹਾ ਹੈਗਾ। ਬਾਹਰਲੇ ਪਾਸੇ ਵਿਊ ਵੀ ਬੜਾ ਸੋਹਣਾ ਦਿਖਦਾ ਹੈ, ਬਾਗ ਗਾਰਡਨ ਲੱਗਿਆ ਹੋਇਆ ਦੇਖੋ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਹ ਦਿਨ ਨਹੀਂ ਹੈਗਾ ਹੁਣ, ਰਾਤ ਹੋਈ ਹੋਈ ਹੈ, ਹਨੇਰਾ ਹੋ ਗਿਆ।
ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਰਾਤ ਨੂੰ ਨੀਂਦ ਕਿਵੇਂ ਆਊਗੀ ਇੰਨੇ ਚਾਨਣ ਚ ਨਾ, ਕਿਉਂਕਿ ਆਪਾਂ ਨੂੰ ਤਾਂ ਪੰਜ- ਪਿੰਡ ਵਾਲਿਆਂ ਨੂੰ ਆਦਤ ਹੈ, ਜਦੋਂ ਤੱਕ ਹਨੇਰਾ ਨਹੀਂ ਹੁੰਦਾ ਨੀਂਦ ਨਹੀਂ ਆਉਂਦੀ ਅੱਖਾਂ 'ਚ ਨਾ।
ਕਾਲੇ ਪਰਦੇ ਲਾਉਣੇ ਪੈਣਗੇ ਖੁਸ਼ੀ। ਸਾਡੇ ਇੱਥੇ ਮੇਨ ਗੱਲ ਇਹ, ਇੱਥੇ ਪਰਦੇ ਵੀ ਨਹੀਂ ਲੱਗੇ ਹੋਏ ਦੇਖੋ ਆਹ ਕਮਰੇ 'ਚ।
ਹੂੰ। ਵਾ ਨਹੀਂ ਹੈਗੇ ਆ ਰਿਪਨ, ਉਹ ਦੇਖੋ।
ਹੈਗੇ ਆ? ਅੱਛਾ ਅੱਛਾ, ਉਹ ਦੂਜੇ ਲੱਗੇ ਹੋਏ ਆ।
ਹਾਂਜੀ ਹਾਂਜੀ।
ਅੱਛਾ, ਉਹ ਥੱਲੇ ਹੋ ਜਾਣਗੇ ਖੁਸ਼ੀ, ਪਰ ਆਪਾਂ ਨੂੰ ਕਾਲੇ ਚਾਹੀਦੇ ਆ।
ਨਾ। ਹਾਂਜੀ। ਨਹੀਂ ਨਹੀਂ, ਰਾਤ ਨੂੰ ਤਾਂ ਕਿਹੜਾ ਪਤਾ ਲੱਗਣਾ, ਦੇਖੋ।
ਚਲੋ, ਤੇ ਇਹੋ ਜਿਹਾ ਜੀ ਰੂਮ ਕੁਛ, ਇੱਧਰ ਬਾਥਰੂਮ ਤੇ ਬੜਾ ਸੋਹਣਾ ਤੇ ਸ਼ਾਨਦਾਰ ਘਰ ਬਣਿਆ ਹੋਇਆ। ਇੱਧਰਲੇ ਪਾਸੇ ਫੇਰ ਬਾਹਰਲਾ ਪਾਸਾ ਆ ਗਿਆ ਤੇ ਇੱਕ ਦੋ ਹੋਰ ਵੀ ਕਮਰੇ ਆ ਇੱਥੇ ਥੱਲੇ, ਤੇ ਪਰ ਕੋਈ ਨਹੀਂ ਹੈਗਾ, ਸਾਰੇ ਘਰ ਤੇ ਸਰਦਾਰੀ ਮਿੱਤਰਾਂ ਦੀ ਚੱਲੂਗੀ।
ਤੁਹਾਨੂੰ ਇੱਕ ਗੱਲ ਹੋਰ ਦੱਸਦੇ ਆ, ਤੇ ਆਈਸਲੈਂਡ ਇੱਕ ਇਹੋ ਜਿਹਾ ਦੇਸ਼ ਆ ਜਿੱਥੇ ਕਦੇ ਰਾਤ ਨਹੀਂ ਹੁੰਦੀ। ਇਹਨਾਂ ਦਿਨਾਂ 'ਚ ਇੱਥੇ ਦਿਨ ਹੀ ਰਹਿੰਦਾ ਹੈਗਾ, ਚੌਵੀ ਘੰਟੇ ਦਿਨ ਰਹਿੰਦਾ ਹੈਗਾ। ਤੇ ਉਹ ਕੱਲ ਦੇ ਵਲੌਗ 'ਚ ਅੱਗੇ ਕੰਟੀਨਿਊ ਕਰਾਂਗੇ, ਕਿਉਂਕਿ ਲੰਬਾ ਸਫ਼ਰ ਸੀਗਾ, ਸੱਤ ਅੱਠ ਘੰਟਿਆਂ ਬਾਅਦ ਇੱਥੇ ਪਹੁੰਚੇ ਹਾਂ। ਹੁਣ ਰੈਸਟ ਕਰਦੇ ਹਾਂ ਤੇ ਅੱਜ ਦਾ ਵਲੌਗ ਆਪਣਾ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ ਨੂੰ ਹੁਣ ਤੁਹਾਨੂੰ ਇਹਦਾ ਆਲਾ ਦੁਆਲਾ, ਇਹਦੀ ਰਾਜਧਾਨੀ ਦਾ, ਹੋਰ ਗੱਲਾਂ ਬਾਤਾਂ ਆਈਸਲੈਂਡ ਬਾਰੇ ਕਰਾਂਗੇ ਤੇ ਜੋ ਜੋ ਇੱਥੇ ਦੇਖਣ ਵਾਲੀਆਂ ਚੀਜ਼ਾਂ ਸਾਰੀਆਂ ਉਹ ਦਿਖਾਵਾਂਗੇ। ਸੋ ਜੁੜੇ ਰਹੋ ਤੁਸੀਂ ਆਪਣੇ ਸਫ਼ਰ ਨਾਲ ਆਈਸਲੈਂਡ ਤੋਂ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।